ਹਾਂ ਸੁਖਮਣੀ, ਹੋਰ ਪਾਪਾ, ਹੋਰ ਏ ਰੀਤਾ, ਰੀਤਾ ਉਹਦੇ ਖੜੀ ਰੀਤਾ, ਏ ਰੀਤੀਆ, ਏ ਸੁਖਮਣੀ ਆ ਯਾਰ, ਏ ਰੀਤੀਆ, ਉਹ ਦੇਖ ਆ ਗਈ, ਉਹਦੇ ਭੂਆ ਆ ਗਈ, ਉਹਦੇ ਭੂਆ ਆ ਗਈ, ਉਹਦੇ ਭੂਆ, ਭੂਆ ਕਿੱਥੇ ਆ? ਉਹਦੇ ਭੂਆ ਕਿਹੜਾ ਸਤਵੀਰ ਭੂਆ, ਉਹ ਆ ਗਈ ਭੂਆ, ਆ ਗਈ ਭੂਆ, ਆ ਗਈ ਭੂਆ, ਆ ਗਈ, ਉਹਦੇ ਭੂਆ ਆ ਗਈ। ਆ ਬਾਪੂ ਆ ਗਿਆ, ਅਰੇ ਬਾਪੂ ਆ ਗਿਆ, ਬਾਪੂ ਪਛਾਣਦੀ ਆ ਨਾ ਬਾਪੂ ਨੂੰ ਤਾਂ ਦੇਖਦੀ ਐ ਜੀ। ਹਾਂ ਜਾ ਭੂਆ ਕੋ ਜਾ, ਭੂਆ ਕੋ ਜਾ।
ਆ ਚੱਲੀਏ ਪਾਪੇ ਕੋਲੇ, ਚਲੋ ਚੱਲੀਏ, ਚਲੋ ਚੱਲੀਏ ਪਾਪਾ। ਹੋਰ ਖੇਡਾਂ ਲੈ ਕੇ ਆਈਏ, ਖੇਡਾਂ ਲੈ ਕੇ ਆਈਏ।
ਤੇ ਪਤਾ ਨਹੀਂ ਜੀ ਕੁਦਰਤ ਦੇ ਰੰਗ ਆ, ਬੱਚੇ ਕਹਿੰਦੇ ਰੱਬ ਦਾ ਰੂਪ ਹੁੰਦੇ ਆ। ਇਹ ਸੱਚੀ ਹੀ ਰੱਬੀ ਰੂਹਾਂ ਨੇ ਇਹ ਬੱਚੇ। ਸੁਖਮਣੀ ਨਾਲ ਜਿਹੜਾ ਸਾਡਾ ਲਗਾਵ ਆ, ਅੱਜ ਸੱਚੀ ਮੈਨੂੰ ਇੰਨਾ ਮੰਨ ਲਓ ਖੁਸ਼ੀ ਫੀਲ ਹੋ ਰਹੀ ਆ, ਇੰਨਾ ਚਾਅ ਫੀਲ ਹੋ ਰਿਹਾ ਵੀ ਇਹ ਵਾਪਸ ਆ ਗਈ ਆ। ਪਰ ਕਿਤੇ ਨਾ ਕਿਤੇ ਮਨ ਦੇ ਕੋਨੇ 'ਚ ਇਹ ਵੀ ਚੱਲ ਰਿਹਾ ਟਰਬਲ ਵੀ ਇਹਦਾ ਹੁਣ ਮੰਨ ਲਓ ਕਿੱਦਾਂ ਅੱਗੋਂ ਬਣੂ, ਬਾਪ ਇਹਦਾ ਛੱਡਣ ਆ ਗਿਆ, ਮੰਮੀ ਇਹਦੀ ਪਤਾ ਨਹੀਂ ਕਿੱਥੇ ਆ ਹਨਾ, ਵੀ ਉਹ ਵਾਪਸ ਉੱਥੇ ਜਾਊਗੀ ਜਾਂ ਇੱਥੇ ਆਊਗੀ ਜਾਂ ਸ਼ਾਇਦ ਕਦੇ ਲੱਭੇ ਹੀ ਨਾ ਪਹਿਲਾਂ ਵਾਂਗੂ, ਵੀ ਕਿਤੇ ਹੋਰ ਪਾਸੇ ਨਾ ਦਿਮਾਗ ਉਹਦਾ ਹੋ ਜਾਵੇ, ਜਿਵੇਂ ਅੱਗੇ ਸਾਡੇ ਕੋਲੇ ਦੋ ਸਾਲ ਲਾ ਕੇ ਗਈ ਸੀ ਪਿੰਡ ਵਾਪਸ, ਹੁਣ ਵੀ ਨਾ ਉਵੇਂ ਹੋਵੇ। ਪਰ ਸੁਖਮਣੀ ਆਪਦੇ ਪਾਪਾ ਨੂੰ ਯਾਦ ਕਰੀ ਨੇ, ਪਾਪਾ ਪਾਪਾ ਕਰ ਰਹੀ ਆ। ਪਾਪਾ ਇਹਦਾ ਕਹਿੰਦਾ ਮੈਂ ਛੱਡਣ ਆਇਆ ਇਹਨੂੰ ਇੱਥੇ, ਕਿਉਂਕਿ ਉਹਦੇ ਦਿਮਾਗ 'ਚ ਹਜੇ ਵੀ ਜਿਵੇਂ ਉਹੀ ਚੀਜ਼ ਚੱਲ ਰਹੀ ਹੁੰਦੀ ਆ ਵੀ ਇਹ ਮੇਰੀ ਨਹੀਂ ਹੈਗੀ, ਇਹ ਉਹਦੀ ਆ। ਬਾਕੀ ਰੱਬ ਜਾਣਦਾ ਅੱਗੋਂ ਕੀ ਹੋਣਾ, ਉਹਨੇ ਆਪੇ ਕੋਈ ਨਾ ਕੋਈ ਸਬੱਬ ਬਣਾ ਲੈਣਾ। ਪਰ ਅਸੀਂ ਹੁਣ ਸੁਖਮਣੀ ਨੂੰ ਆਪਣੇ ਬੱਚਿਆਂ ਨੂੰ ਮਿਲਾਉਣ ਲੈ ਕੇ ਚੱਲੇ। ਜਿਹੜੇ ਘਰ 'ਚ ਜੰਮੀ ਸੀ, ਜਿਹੜੇ ਘਰ ਦੇ ਵਿੱਚ ਇਹ ਪਲੀ ਸੀ, ਜਿੱਥੇ ਇਹਨੇ ਪਹਿਲੀ ਵਾਰ ਤੁਰਨਾ ਸਿੱਖਿਆ ਸੀ, ਜਿੱਥੇ ਇਹਨੇ ਪਹਿਲੀ ਵਾਰੀ ਮੈਨੂੰ ਮਾਮਾ ਕਹਿਣ ਸਿੱਖਿਆ ਸੀ, ਜਿੱਥੇ ਪਹਿਲੀ ਵਾਰੀ ਇਹਨੇ ਮਾਮਾ ਕਿਹਾ ਸੀ ਨਾ, ਉਹ ਰਿਕਾਰਡਿੰਗਾਂ ਵੀ ਆਪਣੇ ਕੋਲੇ ਹੈਗੀਆਂ, ਤੁਸੀਂ ਦੇਖੋ ਸ਼ਾਇਦ ਸਾਡੇ ਕੋਲੇ ਉਸ ਦਿਨ ਦੀ ਰਿਕਾਰਡਿੰਗ ਵੀ ਹੈ ਜਿੱਦਣ ਸੁਖਮਣੀ ਨੇ ਪਹਿਲੇ ਦਿਨ ਮਾਮਾ ਕਿਹਾ ਸੀਗਾ। ਤੇ ਅੱਜ ਉਹ ਸੁਖਮਣੀ ਉਸ ਘਰ ਦੇ ਅੰਦਰ ਵੜਨ ਤੋਂ ਵੀ ਐਂ ਕਰ ਰਹੀ ਹੈ ਪਾਪਾ ਪਾਪਾ, ਜਿਵੇਂ ਅਣਜਾਣ ਹੁੰਦੀ ਆ, ਜਿਵੇਂ ਬੇਪਛਾਣ ਹੁੰਦੀ ਆ। ਅੱਜ ਸੁਖਮਣੀ ਸਾਡੀ ਇਸ ਤਰ੍ਹਾਂ ਕਰ ਰਹੀ ਆ। ਬਾਕੀ ਦੇਖਦੇ ਆ ਹੁਣ ਅੰਦਰ ਜਾ ਕੇ ਆਪਣੀ ਉਸ ਜਗ੍ਹਾ ਨੂੰ, ਆਪਣੇ ਜਨਮ ਸਥਾਨ ਨੂੰ ਭੁੱਲ ਪਛਾਣਦੀ ਆ ਕਿ ਨਹੀਂ ਪਛਾਣਦੀ ਸੁਖਮਣੀ। ਸੁਖਮਣੀ ਆ ਕਿੱਥੇ ਆ ਗਈ ਆਪਾਂ, ਆ ਕਿੱਥੇ ਆ ਗਏ, ਆ ਕਿੱਥੇ ਆ ਗਏ ਆਪਾਂ, ਆ ਕੌਣ ਆ? ਲਖੀਆ ਮਾਈ
ਲਿਖੀ ਸੁਖਮਨੀ,
ਸੁਖਮਣੀ ਆ। ਹਾਂ ਸੁਖਮਣੀ ਦੇਖੋ ਕਿਹੋ ਜਿਹੀ ਬਣਾਤੀ ਉਹਨਾਂ ਨੇ।
ਸੁਖਮਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉੱਨੀ ਤਰੀਕ ਅੱਠਵਾਂ ਮਹੀਨਾ ਵੀਹ ਸੌ ਬਾਈ, ਜਿੱਦਣ ਸਾਡੇ ਘਰੇ ਰੀਟਾ ਰਾਣੀ ਭੈਣ ਆਈ ਸੀ। ਰੀਟਾ ਰਾਣੀ ਭੈਣ ਜਦੋਂ ਸਾਡੇ ਕੋਲ ਆਈ, ਪ੍ਰੈਗਨੈਂਟ ਸੀਗੀ, ਮੈਂਟਲੀ ਬਹੁਤ ਜ਼ਿਆਦਾ ਡਿਸਟਰਬ ਸੀ, ਅਪਸੈਟ ਸੀ ਭੈਣ। ਭੈਣ ਦੇ ਪੇਟ ਦੇ ਵਿੱਚ ਸੁਖਮਨੀ ਉਸ ਟਾਈਮ ਅੱਠ ਸਾਢੇ ਸੱਤ ਅੱਠ ਮਹੀਨਿਆਂ ਦੀ ਪ੍ਰੈਗਨੈਂਸੀ ਦੇ ਨਾਲ ਸੀ। ਭੈਣ ਸਾਡੇ ਕੋਲੇ ਉੱਨੀ ਅੱਠ ਬਾਈ ਨੂੰ ਆਈ ਤੇ ਤੇਰਾਂ ਨੌ ਬਾਈ ਨੂੰ ਸੁਖਮਨੀ ਦਾ ਜਨਮ ਹੁੰਦਾ, ਲਗਭਗ ਇੱਕ ਮਹੀਨੇ ਬਾਅਦ। ਔਰ ਇਸ ਬੱਚੀ ਨੂੰ ਅਸੀਂ ਬੜੇ ਚਾਵਾਂ ਲਾਡਾਂ ਨਾਲ ਪਾਲਦੇ ਹਾਂ। ਇਹਦਾ ਨਾਮ ਸੁਖਮਨੀ ਰੱਖਿਆ ਜਾਂਦਾ। ਗੁਰਦੁਆਰਾ ਸਾਹਿਬ ਦੇ ਵਿੱਚੋਂ ਸੱਸਾ ਨਿਕਲਦਾ ਅੱਖਰ ਹੁਕਮਨਾਮਾ ਲੈਂਦੇ ਆ ਜਦੋਂ ਬਾਬਾ ਜੀ, ਸੁਖਮਨੀ ਕੌਰ ਇਹਦਾ ਅਸੀਂ ਨਾਮ ਰੱਖਦੇ ਹਾਂ। ਇਹਦੇ ਫਾਦਰ ਨਾਲ ਵੀ ਉਦੋਂ ਗੱਲ ਕਰਦੇ ਹਾਂ, ਪਰ ਇਹਨਾਂ ਦੇ ਆਪਸ ਵਿੱਚ ਗੁੱਸੇ ਸੀਗੇ ਇੱਕ ਦੂਜੇ ਨਾਲ, ਹਸਬੈਂਡ ਵਾਈਫ। ਇਹ ਵੀ ਪਹਿਲਾਂ ਮਨਾ ਕਰ ਗਿਆ ਵੀ ਮੈਂ ਨਹੀਂ ਆਉਣਾ, ਮੇਰੀ ਬੇਟੀ ਨਹੀਂ ਹੈਗੀ। ਚਲੋ ਹੌਲੀ ਹੌਲੀ ਗੁੱਸਾ ਠੰਡਾ ਹੋਇਆ, ਸੁਖਮਨੀ ਦੀ ਮੰਮੀ ਰੀਤਾ ਭੈਣ ਠੀਕ ਹੋ ਗਈ। ਇੰਨਾ ਕੰਮ ਕਰਦੀ, ਸਾਡੇ ਨਾਲ ਸੇਵਾ ਕਰਾਉਂਦੀ ਸਾਰਾ ਦਿਨ। ਫਿਰ ਉਹ ਕੰਮ ਸਿੱਖਣ ਲੱਗ ਗਈ। ਇੱਥੇ ਆ ਕੇ ਉਹਨੇ ਸਿਲਾਈ ਦਾ ਕੰਮ ਸਿੱਖਿਆ, ਸੂਟ ਸਿਉਣੇ, ਬਹੁਤ ਵਧੀਆ ਸਿਲਾਈ ਕਰਨ ਲੱਗ ਗਈ ਭੈਣ। ਫਿਰ ਕਢਾਈ ਦਾ ਕੰਮ ਵੀ ਸਿੱਖਿਆ ਭੈਣ ਨੇ। ਇੰਨੀ ਕੰਮ ਕਰਨ ਵਾਲੀ ਭੈਣ ਸਾਡੀ ਰੀਤਾ। ਸੁਖਮਨੀ ਨੂੰ ਸਾਰਾ ਦਿਨ ਬੱਚੇ ਚੱਕੀ ਫਿਰਦੇ, ਦੂਜੀਆਂ ਭੈਣਾਂ ਚੱਕੀ ਫਿਰਦੀਆਂ ਤੇ ਰੀਤਾ ਭੈਣ ਸਾਰਾ ਦਿਨ ਕੰਮ ਕਰਦੀ। ਹੌਲੀ ਹੌਲੀ ਘਰ ਗੱਲ ਹੋਈ, ਉਹਦੇ ਪਤੀ ਨਾਲ ਸੰਪਰਕ ਬਣਿਆ। ਇਹ ਜੋਗੀ ਮੰਡਲ ਆ, ਇਹ ਸਾਡੇ ਕੋਲੇ ਆਇਆ। ਤੂੰ ਯੂਪੀ ਸੇ ਆਇਆ ਬਾਈ?
ਬਿਹਾਰ।
ਬਿਹਾਰ ਤੋਂ।
ਬਿਹਾਰ, ਮੁੰਗੇਰ।
ਜ਼ਿਲ੍ਹਾ ਕਿਹੜਾ? ਪੂਰਨੀਆ ਜ਼ਿਲ੍ਹਾ ਤੋਂ, ਮੁੰਗੇਰ ਜ਼ਿਲ੍ਹਾ।
ਮੁੰਗੇਰ ਮੁੰਗੇਰ ਮੁੰਗੇਰ।
ਤੇ ਫਿਰ ਇਹ ਵੀਰ ਸਾਡੇ ਕੋਲੇ ਆਇਆ ਚੌਦਾਂ ਨੌ ਚੌਵੀ ਨੂੰ, ਮਤਲਬ ਤੇ ਚੌਦਾਂ ਨੌ ਨੂੰ ਸੁਖਮਨੀ ਨੂੰ ਤੇ ਆਪਣੀ ਵਾਈਫ ਰੀਤਾ ਦੇਵੀ ਨੂੰ ਲੈ ਕੇ ਇਹ ਪਿੰਡ ਵਾਪਸ ਚਲਿਆ ਜਾਂਦਾ। ਪਹਿਲਾਂ ਉੱਨੀ ਅੱਠ ਨੂੰ ਭੈਣ ਆਈ ਸਾਡੇ ਕੋਲੇ, ਤੇਰਾਂ ਨੌ ਨੂੰ ਸੁਖਮਨੀ ਦਾ ਜਨਮ ਹੁੰਦਾ ਤੇ ਚੌਦਾਂ ਨੌ ਚੌਵੀ ਨੂੰ ਦੋ ਸਾਲਾਂ ਬਾਅਦ ਪੂਰੇ ਸੁਖਮਨੀ ਆਪਦੇ ਪਿੰਡ ਚਲੇ ਜਾਂਦੀ ਹੈ, ਪੂਰੇ ਦੋ ਸਾਲਾਂ ਦੀ ਹੋ ਕੇ ਇੱਥੋਂ। ਇਹਦਾ ਅਸੀਂ ਜਨਮ ਦਿਨ ਮਨਾਉਂਦੇ ਹਾਂ। ਜਨਮ ਦਿਨ ਤੋਂ ਬਾਅਦ ਇਹ ਬੱਚੀ ਆਪਣੇ ਬਾਪ ਦੇ ਨਾਲ, ਆਪਣੀ ਮੰਮੀ ਦੇ ਨਾਲ ਵਾਪਸ ਚਲੇ ਜਾਂਦੀ। ਅਸੀਂ ਬੜੀ ਮੁਸ਼ਕਲ ਨਾਲ ਭੇਜਦੇ ਹਾਂ, ਸਾਡਾ ਮਨ ਨਹੀਂ ਮੰਨਦਾ ਵੀ ਅਸੀਂ ਸੁਖਮਨੀ ਨੂੰ ਨਹੀਂ ਭੇਜਣਾ, ਪਰ ਮਾਂ ਦੇ ਨਾਲ ਹੀ ਜਾਣਾ ਸੀ ਧੀ ਨੇ। ਮਾਂ ਤੋਂ ਕਿਵੇਂ ਦੂਰ ਕਰ ਦਿੰਦੇ ਧੀ ਨੂੰ ਅਸੀਂ? ਪਰ ਮਨ 'ਚ ਕਿਤੇ ਨਾ ਕਿਤੇ ਲਾਲਸਾ ਸੀ, ਲਾਲਚ ਸੀ ਵੀ ਇਹ ਬੱਚੀ ਸਾਡੇ ਕੋਲੇ ਰਹਿ ਪਵੇ। ਅਸੀਂ ਕਿਹਾ ਵੀ, ਪਰ ਮਾਂ ਕਹਿੰਦੀ ਨਹੀਂ, ਮੈਂ ਨਹੀਂ ਛੱਡੂੰਗੀ। ਚਲੋ ਲੈ ਗਈ ਰੀਤਾ ਭੈਣ ਸੁਖਮਨੀ ਨੂੰ ਆਪਣੇ ਨਾਲ, ਸੁਪਨਿਆਂ ਦੇ ਘਰ ਤੋਂ ਚਲੇ ਗਏ। ਕੰਮ ਸਿੱਖ ਕੇ ਗਈ ਭੈਣ, ਜਿੰਨੀ ਕੁ ਅਸੀਂ ਮਦਦ ਕਰ ਸਕਦੇ ਉਹ ਕੀਤੀ। ਸਿਲਾਈ ਮਸ਼ੀਨ ਇੱਕ ਦਿੱਤੀ ਸਾਡੇ ਅਸ਼ਵਨੀ ਬਾਈ ਜੀ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਨੂੰ ਸਿਲਾਈ ਮਸ਼ੀਨ ਦਿੱਤੀ ਗਈ ਵੀ ਤੂੰ ਪਿੰਡ ਜਾ ਕੇ ਆਪਦਾ ਕੋਈ ਕਿਰਤ ਕਮਾਈ ਕਰ ਲਈ, ਬੁਟੀਕ ਖੋਲ੍ਹ ਲਈ।
ਵੀ ਤੂੰ ਸਾਡੇ ਕੋਲੋਂ ਦਵਾਈ ਲੈ ਕੇ ਜਾਂਦੀ ਰਹੀ, ਹਰ ਮਹੀਨੇ ਦਵਾਈ ਨਾ ਬੰਦ ਕਰੀ। ਬਹੁਤ ਸਾਰੀਆਂ ਅਸੀਸਾਂ ਦੁਆਵਾਂ ਦੇ ਨਾਲ ਅਸੀਂ ਸੁਖਮਣੀ ਨੂੰ ਤੇ ਇਹਦੀ ਮੰਮੀ ਨੂੰ ਭੇਜਦੇ ਹਾਂ ਇੱਥੋਂ ਤੇ ਲੈ ਕੇ ਜਾਂਦੇ ਜੋਗੀ ਮੰਡਲ ਆਪ ਨਾਲ ਲੈ ਕੇ ਜਾਂਦੇ ਨੇ ਉਹਨਾਂ ਨੂੰ। ਉਸ ਤੋਂ ਬਾਅਦ ਸਮਾਂ ਬੀਤੀ ਗਿਆ, ਅਸੀਂ ਕਈ ਵਾਰੀ ਫੋਨ ਵੀ ਕੀਤਾ ਵੀ ਕਦੇ ਆਏ ਨਹੀਂ, ਨਾ ਦਵਾਈ ਲੈਣ ਆਏ ਆ, ਠੀਕ ਆ। ਅਸੀਂ ਮਹੀਨੇ ਕੁ ਬਾਅਦ ਹੀ ਜਦੋਂ ਫੋਨ ਕੀਤਾ, ਪਹਿਲਾਂ ਤਾਂ ਵੀਡੀਓ ਕਾਲ ਕੀਤੀ ਦੋ ਤਿੰਨ ਵਾਰੀ, ਸੁਖਮਣੀ ਨਾਲ ਗੱਲ ਕਰਨ ਦੀ ਸਾਡੀ ਗੱਲ ਨਹੀਂ ਹੋਈ। ਤਾਂ ਇੱਕ ਦਿਨ ਫਿਰ ਜੋਗੀ ਮੰਡਲ ਨੇ ਗੱਲ ਕਰਾਈ ਤਾਂ ਅਸੀਂ ਦੇਖਿਆ ਸੁਖਮਣੀ ਦੇ ਵਾਲ ਕੱਟੇ ਪਏ, ਇੰਨੀਆਂ ਸੋਹਣੀਆਂ ਸੋਹਣੀਆਂ ਗੁੱਤਾਂ ਸੀ ਦੋ, ਤੇ ਇਹਨਾਂ ਨੇ ਆਪਦੇ ਵਰਗੀ ਗੰਜੀ ਕਰਤੀ ਸੁਖਮਣੀ। ਤੇ ਫਿਰ ਇਹ ਕਹਿੰਦੇ ਸਾਡੇ ਵਾਲ ਮੁੰਡਣ ਹੁੰਦਾ ਵਾ, ਸਾਡੇ ਰਿਵਾਜ ਆ ਕੋਈ। ਚਲੋ ਸਮਾਂ ਬੀਤਦਾ ਗਿਆ, ਹੁਣ ਚੌਦਾਂ ਨੌ ਚੌਵੀ ਨੂੰ ਇਹ ਬੱਚੀ ਆਪਣੇ ਘਰੇ ਗਈ ਸੀ, ਹੁਣ ਫਿਰ ਨੌਵਾਂ ਮਹੀਨਾ ਹੀ ਚੱਲਦਾ ਔਰ ਪੱਚੀ ਸਨ ਚੱਲਦਾ। ਪੂਰੇ ਇੱਕ ਸਾਲ ਬਾਅਦ ਫਿਰ ਰੀਤਾ ਭੈਣ ਗੁੱਸੇ ਹੋ ਕੇ ਆਪਣੇ ਘਰੋਂ ਇੱਥੇ ਆ ਜਾਂਦੀ ਸਾਡੇ ਕੋਲੇ ਆਹੀ ਮਹੀਨੇ 'ਚ ਇੱਕ ਦੋ ਤਰੀਕ ਨੂੰ। ਅਸੀਂ ਉਹਨੂੰ ਪੁੱਛਦੇ ਹਾਂ ਵੀ ਤੂੰ ਕਿਵੇਂ ਆਈ ਹੈ? ਕਹਿੰਦੀ ਮੈਂ ਲੜ ਘਰੋਂ ਆ ਗਈ ਹਾਂ, ਮੈਂ ਬਤਾ ਕੇ ਨਹੀਂ ਆਈ, ਮੇਰਾ ਬੱਚਾ। ਮੈਂ ਕਿਹਾ ਤੂੰ ਸੁਖਮਣੀ ਕਿੱਥੇ ਛੱਡ ਆਈ? ਕਹਿੰਦੀ ਸੁਖਮਣੀ ਤਾਂ ਮੈਂ ਘਰੇ ਛੱਡ ਆਂਦੀ। ਮੈਂ ਕਿਹਾ ਭੈਣੇ ਤੂੰ ਸੁਖਮਣੀ ਨੂੰ ਤਾਂ ਨਾਲ ਲਿਆਉਣਾ ਸੀ, ਕਿਉਂਕਿ ਸਾਨੂੰ ਵੀ ਬੜਾ ਰਿਹਾ ਵੀ ਮਾਂ ਤੋਂ ਬਿਨਾਂ ਸੁਖਮਣੀ ਇਕੱਲੀ ਕਿਵੇਂ ਰਹੂਗੀ। ਅਸੀਂ ਇਹਨੂੰ ਉਹਨੂੰ ਇੱਥੇ ਦੋ ਚਾਰ ਦਿਨ ਰੱਖਦੇ ਹਾਂ, ਥੋੜ੍ਹੀ ਦਵਾਈ ਦਾਰੂ ਦਿੰਦੇ ਹਾਂ, ਉਸ ਤੋਂ ਬਾਅਦ ਉਹ ਵਾਪਸ ਚਲੇ ਜਾਂਦੇ। ਕਹਿੰਦੀ ਮੈਂ ਸੁਖਮਣੀ ਨੂੰ ਲੈ ਕੇ ਆਉਣੀ ਆ ਜਾ ਕੇ। ਇੱਥੋਂ ਅਸੀਂ ਉਹਨੂੰ ਕਿਰਾਇਆ ਭਾੜਾ ਦੇ ਕੇ ਭੇਜਦੇ ਹਾਂ, ਹਾਲਾਂਕਿ ਉਹਦੇ ਕੋਲ ਪੈਸੇ ਸੀਗੇ, ਬਾਅਦ ਚ ਪਤਾ ਲੱਗਿਆ, ਪਰ ਅਸੀਂ ਵੀ ਆਪਣੇ ਕੋਲੋਂ ਉਹਨੂੰ ਟਿਕਟ ਟੁਕਟ ਕਰਾ ਕੇ ਭੇਜ ਦਿੰਦੇ ਹਾਂ ਇੱਥੋਂ। ਤਾਂ ਉਹ ਪਿੰਡ ਜਾਂਦੀ ਆ ਭੈਣ, ਪਿੰਡ ਜਾ ਕੇ ਇਹਦੇ ਹਸਬੈਂਡ ਦੱਸਦੇ ਨੇ ਜੋਗੀ ਮੰਡਲ ਜੀ ਵੀ ਉਹ ਜਾ ਕੇ ਘਰੋਂ ਪੰਜਾਹ ਹਜ਼ਾਰ ਰੁਪਈਆ ਪਿਆ ਸੀ, ਚੱਕ ਕੇ ਲੈ ਕੇ ਫਿਰ ਵਾਪਸ ਚਲੇ ਗਈ। ਅਸੀਂ ਫਿਰ ਇਹਨਾਂ ਨੂੰ ਫੋਨ ਕਰਦੇ, ਸਾਡੇ ਕੋਲ ਇਹਨਾਂ ਦਾ ਨੰਬਰ ਨਹੀਂ, ਇਹਨੇ ਨੰਬਰ ਬੰਦ ਕਰ ਲਿਆ, ਜਿਹੜੇ ਨੰਬਰ ਸਾਨੂੰ ਦੇ ਕੇ ਗਏ ਉਹ ਲੱਗਦਾ ਹੀ ਨਹੀਂ ਸੀ ਕੋਈ ਨੰਬਰ। ਫਿਰ ਅਸੀਂ ਇੰਟਰਨੈਟ ਰਾਹੀਂ ਫੋਨ ਨੰਬਰ ਲੱਭ ਕੇ ਇਹਦੇ ਪਿੰਡ ਦੇ ਵਿੱਚ ਸਰਪੰਚ ਨਾਲ ਗੱਲ ਕਰਦੇ ਹਾਂ, ਫਿਰ ਪਿੰਡ ਦੇ ਵਿੱਚ ਸਰਪੰਚ ਅੱਗੇ ਨੰਬਰ ਦਿੰਦਾ। ਮਤਲਬ ਬਹੁਤ ਸਾਰੇ ਫੋਨ ਕਰਨ ਤੋਂ ਬਾਅਦ ਅਸੀਂ ਜੋਗੀ ਮੰਡਲ ਦੇ ਘਰ ਇੱਕ ਬੰਦਾ ਜਾ ਕੇ ਸਾਡੀ ਨੇਪਾਲੀ ਨਾਮ ਦਾ ਬੰਦਾ ਗੱਲ ਕਰਾਉਂਦਾ ਇਹਨਾਂ ਨਾਲ। ਤਾਂ ਫਿਰ ਜਾ ਕੇ ਪਤਾ ਲੱਗਦਾ, ਸੁਖਮਣੀ ਦਾ ਡੈਡੀ ਦੱਸਦਾ ਵੀ ਵੀ ਉਹ ਆਈ ਸੀ, ਉਹ ਗੁੱਸੇ 'ਚ ਆ ਕੇ ਫਿਰ ਵਾਪਸ ਚਲੇ ਗਈ ਤੇ ਘਰੋਂ ਪੈਸੇ ਵੀ ਲੈ ਗਈ ਪੰਜਾਹ ਹਜ਼ਾਰ ਰੁਪਈਆ। ਤਾਂ ਅਸੀਂ ਵੀਰ ਨੂੰ ਬੇਨਤੀ ਕਰਦੇ ਹਾਂ ਵੀ ਤੂੰ ਸੁਖਮਣੀ ਨੂੰ ਲੈ ਕੇ ਇੱਥੇ ਆ ਜਾ, ਕੋਈ ਨਾ ਉਹ ਵੀ ਇੱਥੇ ਆ ਜਾਊਗੀ, ਪਹਿਲਾਂ ਵੀ ਇੱਥੇ ਆਈ ਸੀ, ਦੁਬਾਰਾ ਫੇਰ ਆ ਜਾਊਗੀ। ਵੀ ਅਸੀਂ ਤੈਨੂੰ ਪੈਸੇ ਭੇਜਦੇ ਹਾਂ ਪੰਜ ਹਜ਼ਾਰ ਰੁਪਈਆ, ਵੀ ਤੂੰ ਸਾਨੂੰ ਆਪਣਾ ਅਕਾਊਂਟ ਨੰਬਰ ਦੇ ਦੇ। ਚਲੋ ਇਹਨਾਂ ਨੇ ਗੂਗਲ ਪੇ ਨੰਬਰ ਦਿੱਤਾ, ਅਸੀਂ ਗੂਗਲ ਪੇ ਕਰਤੇ ਪੈਸੇ ਪੰਜ ਹਜ਼ਾਰ ਰੁਪਈਆ, ਇਸ ਉਮੀਦ 'ਚ ਵੀ ਚੱਲ ਸਾਡੀ ਸੁਖਮਣੀ ਆ ਜਾਊਗੀ ਇੱਥੇ ਸਾਡੇ ਕੋਲੇ। ਤੇ ਜੋਗੀ ਮੰਡਲ ਜੀ ਦਾ ਧੰਨਵਾਦ ਆ ਜਿਹੜਾ ਇਹ ਬੇਟੀ ਨੂੰ ਲੈ ਕੇ ਆਇਆ ਇੱਥੇ। ਪਰ ਇੱਕ ਗੱਲ ਦਾ ਅਫਸੋਸ ਵੀ ਆ, ਇਹਨੂੰ ਆਏ ਨੂੰ ਪੁੱਛਿਆ ਤੂੰ ਕੀ ਕਰਨਾ ਹੈ ਜੋਗੀ ਮੰਡਲ ਭਾਈ, क्या करने आए इधर?
जो करिए आप मर्जी अपने बोलिए नहीं।
नहीं, आप क्या करने के लिए आए इधर?
इधर क्या कर
सुखमनी को छोड़ने के लिए आए हो?
रखना है, रहेगा तो रखेगा।
ਹਾਂ, ਸੁਖਮਨੀ ਨੂੰ ਛੱਡਣ ਆਇਆ ਕਹਿੰਦਾ ਮੈਂ। ਬਸ ਇੱਕ ਇਹੀ ਚੀਜ਼ ਆ ਜਿਹੜੀ ਉਹ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਦਿੱਤੀ ਆ ਵੀ ਜੋ ਵੀ ਸੋਚਦੇ ਆ ਨਾ, ਜੋ ਵੀ ਮਨ ਦੇ ਵਿੱਚ ਕਿਤੇ ਸਵਾਲ ਪੈਦਾ ਹੁੰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਪੂਰੀ ਕਰ ਦਿੰਦੇ ਨੇ। ਜਦੋਂ ਸਾਡਾ ਬੱਚਾ ਪੰਡਤ, ਉਹਦੇ ਘਰ ਦੇ ਉਹਨੂੰ ਲੈਣ ਆ ਗਏ, ਮੇਰੇ ਮਨ 'ਚ ਲਾਲਸਾ ਸੀ ਵੀ ਉਹ ਲੈ ਨਾ ਜਾਣ ਕਿਤੇ ਪੰਡਤ ਨੂੰ। ਉਹਨਾਂ ਨੇ ਆਪ ਹੀ ਜਵਾਬ ਦਿੱਤਾ, ਕਹਿੰਦੇ ਅਸੀਂ ਲਿਜਾਣਾ ਨਹੀਂ, ਅਸੀਂ ਨਹੀਂ ਰੱਖ ਸਕਦੇ।
इधर
ਹੁਣ ਲਾਲਸਾ ਸੁਖਮਨੀ ਲਈ ਵੀ ਸੀ ਸਾਨੂੰ ਵੀ ਸਾਡੀ ਸੁਖਮਨੀ ਸਾਡੇ ਕੋਲ ਆ ਜਾਵੇ, ਤੇ ਅੱਜ ਜੋਗੀ ਮੰਡਲ ਜੀ ਆਪ ਹੀ ਕਹਿ ਰਹੇ ਨੇ ਵੀ ਤੁਸੀਂ, ਮੈਂ ਸੁਖਮਨੀ ਨੂੰ ਇੱਥੇ ਛੱਡ ਜਾਂਦਾ। ਇਹ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਅੱਜ ਸੁਖਮਨੀ ਦੀ ਮੰਮੀ ਹਜੇ ਤੱਕ ਵਾਪਸ ਨਹੀਂ ਪਹੁੰਚੀ ਸਾਡੇ ਕੋਲੇ। ਵਾਹਿਗੁਰੂ ਕਿਰਪਾ ਕਰੇ, ਜਿੱਥੇ ਵੀ ਕਿਤੇ ਹੋਵੇ ਉਹ ਸਾਡੇ ਕੋਲ ਇੱਥੇ ਵਾਪਸ ਆ ਜਾਵੇ। ਸੁਖਮਨੀ ਸਾਡੇ ਕੋਲੇ ਹੁਣ ਪਹੁੰਚ ਗਈ ਆ, ਪਰ ਸੁਖਮਨੀ ਸਾਨੂੰ ਪਛਾਣਦੀ ਹੋਈ ਨਹੀਂ। ਇੱਕ ਸਾਲ 'ਚ ਆਪਣੇ ਮੰਮੀ ਪਾਪਾ ਦੇ ਨਾਲ, ਪਾਪਾ ਦੇ ਨਾਲ ਇੰਨਾ ਘੁਲ ਮਿਲ ਗਈ ਆ ਵੀ ਜੇ ਉਹਨੂੰ ਚੱਕਦੇ ਆ ਅਸੀਂ ਤਾਂ ਰੋਣ ਲੱਗ ਜਾਂਦੀ ਆ। ਜਿੱਥੇ ਦਿਨ ਰਾਤ ਖੇਡਦੀ ਸਾਡੇ ਕੋਲੇ, ਮੇਰੀ ਗੋਦੀ 'ਚ ਚੜ੍ਹ ਜਾਂਦੀ ਸੀ, ਤਾਂ ਦੂਸਰੇ ਕੋਲੇ ਨਹੀਂ ਸੀ ਜਾਂਦੀ, ਕਿਸੇ ਹੋਰ ਕੋਲੇ, ਆਪਣੀ ਮੰਮੀ ਕੋਲੇ ਵੀ ਨਹੀਂ ਸੀ ਜਾਂਦੀ ਹੁੰਦੀ। ਤੇ ਹੁਣ ਉਹ ਸਾਡੇ ਵੱਲ ਨੂੰ ਜਦੋਂ ਝਾਕਦੀ ਆ, ਐਂ ਲੱਗਦਾ ਜਿਵੇਂ ਪਰਾਏ ਵੱਲ ਝਾਕਦਾ ਕੋਈ ਅਣਜਾਣ ਬੱਚਾ, ਪਛਾਣ ਹੀ ਨਹੀਂ ਰਿਹਾ ਸਾਨੂੰ ਜਿਵੇਂ। ਪਰ ਤੁਸੀਂ ਸਾਰੇ ਅਰਦਾਸ ਕਰਿਓ ਸਾਡੀ ਸੁਖਮਨੀ ਵਾਸਤੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਸੁਖਮਨੀ ਨੂੰ ਸੁਮੱਤ ਬਖਸ਼ਣ ਔਰ ਸਾਨੂੰ ਬਲ ਬੁੱਧੀ ਬਖਸ਼ਣ, ਅਸੀਂ ਇਸ ਬੱਚੀ ਦੇ ਆਪਣੇ ਬਣ ਸਕੀਏ। ਔਰ ਇਹਦੀ ਮੰਮੀ ਰੀਤਾ ਦੇਵੀ ਭੈਣ ਸਾਡੀ, ਉਹ ਵਾਪਸ ਆ ਜਾਵੇ ਇੱਥੇ, ਕਿਉਂਕਿ ਉਹਦੇ ਪੰਜ ਬੱਚੇ, ਚਾਰ ਬੱਚੇ और है आपके ना,
चार बच्चे उधर, पाँच है, इसको लगाए पाँच, चार उधर है।
चार उधर है ना। कितना लड़का लड़की है?
तीन लड़का, दो लड़की, तीन लड़का, लड़की दो, तीन लड़की दो लड़का।
तीन लड़की हैं और दो लड़का है।
हाँ, दो लड़का
ठीक है, अभी दो लड़की और दो लड़का उधर है, एक लड़की तुम इधर लेके आए इसको।
उधर है, उधर है। हाँ।
तो ये ਇਹਨੂੰ ਅਸੀਂ ਉਸ ਦਿਨ ਰਿਕੁਐਸਟ ਕੀਤੀ ਸੀ ਵੀ सुखमनी को लेके तुम इधर आ जाओ भाई, तो इसका धन्यवाद भाई, आप इधर आए इसको लेके सुखमनी को। अभी रुकोगे कुछ दिन तो?
नहीं सर रुकेगा ना, उधर बच्चा कानता है ना, तो अब सुबह
तो, तो दादा दादी हैं, सब हैं, चाचा चाची सब हैं।
नहीं है ना बच्चा, तैयो मानता नहीं, छोटा छोटा है ना अभी।
दे, मैं क्या क्यों बोल रहा हूँ रुकने के लिए, समझिए बात को। रीता बहन को हम ढूंढते हैं, तुमने बोला ना तेरे को, उसने बोला मैं Ludhiana में हूँ।
हम्म।
अभी हम पता करते हैं स्टेशन के तरफ इधर उधर घूम के कहीं ढूंढ के देखते हैं, हो सकता है कहीं इधर बैठी हो, मिल जाए। मैं क्या चाहता हूँ भी आपके होते होते इधर वो मिल जाए।
तो उससे बात करें और उसका दवाई शुरू कर दे। तुम डॉक्टर को मिल के जाना, डॉक्टर को बता के जाना भी ये ये समस्या इसको आ रही है, उसी का इलाज शुरू हो जाएगा। फिर हम रखेंगे उसको दो महीना तीन महीना, जब तक वो ठीक नहीं होते तब तक हम वापस नहीं भेजेंगे उसको।
हम सुबह चला जाएगा ना, गाड़ी है ना, फिर दिक्कत हो जाएगा, बच्चा उधर कौन नहीं फिर फिर मेला के टाइम आ रहा है, दशहरा के टाइम।
नहीं नहीं चले जाना, हम रोकेंगे नहीं भाई आपको, बस
मिलेगा उधरे मिलेगा, किधरो होगा ना इधरे मिलेगा, जो देने का आसपास है आया इधरे किधरो होगा।
किधर ही हाँ, वही हम देख रहे हैं भी आज शाम।
ऐसे भी फोन करेगा ना, बोलेगा कि नहीं सुखमनी यहाँ नहीं है, वो इधर भी आ सकता है।
हम्म
घर में बोलेगा सुखमनी चला गया वहाँ, वो इधर भी आ सकता है।
वो सुखमनी को और दूसरे बच्चों को सबको प्यार करती है।
सबको प्यार करेगा सब।
ऐसा क्यों हुआ फिर, ऐसा क्यों कर रही है वो?
क्यों अब उसको क्या हुआ नहीं, पैसा लेके भागने का डर, पैसा देखा लेके चला आया उसी लेके इसलिए
क्योंकि आगे भी पैसे की तो वो उसको ऐसा पैसे की दिक्कत तो है नहीं थी।
नहीं।
हैं ਟੌਫੀਆਂ ਲੈਣੀਆਂ ਵਾ? ਸੁਖਮਣੀ ਤੇਰਾ ਕੀ ਨਾਮ ਆ? ਇਹ ਸੁਖਮਣੀ, ਸੁਖਮਣੀ ਇੱਕ ਤਾਂ ਹੁਣ ਹਿੰਦੀ ਬੋਲਣ ਲੱਗ ਗਈ ਹੈ ਤੇ ਪੈ ਤੈ ਕਹਿ ਤੈ ਕਰਤੀ ਹੈਗੀ ਆ। ਸਾਡੀ ਭਾਸ਼ਾ ਇਹਨੂੰ ਅਸੀਂ ਜਿਹੜੀ ਇਹਦੀ ਮਦਰ ਟੰਗ ਆ ਉਹ ਪੰਜਾਬੀ ਆ, ਕਿਉਂਕਿ ਇਹਨੇ ਪਹਿਲੇ ਜਿਹੜੇ ਦੋ ਸਾਲ ਇੱਥੇ ਬਤੀਤ ਕੀਤੇ ਸਾਡੇ ਕੋਲੇ, ਤੇ ਅਸੀਂ ਤਾਂ ਪੂਰੀ ਪਿਓਰ ਪੰਜਾਬੀ ਦੇ ਵਿੱਚ ਇਹਨੂੰ ਸਿਖਾਉਂਦੇ ਸੀ, ਪਰ ਇੱਕ ਸਾਲ 'ਚ ਹੀ ਆਪਣੀ ਮੰਮੀ ਪਾਪਾ ਕੋਲੇ ਜਾ ਕੇ ਪੂਰੀ ਉਹਨਾਂ ਵਾਲੀ ਭਾਸ਼ਾ ਬੋਲਣ ਲੱਗ ਗਈ ਸੁਖਮਨੀ। ਇਸ ਗੱਲ ਦੀ ਖੁਸ਼ੀ ਹੈ ਸਾਡੀ ਸੁਖਮਨੀ ਤੰਦਰੁਸਤ ਆ, ਚੜ੍ਹਦੀ ਕਲਾ 'ਚ ਆ। ਪਰ ਇਹਦਾ ਆਹ ਰੂਪ ਦੇਖ ਕੇ ਕੱਟ- ਵਾਲ ਕੱਟਿਆਂ ਵਾਲਾ ਸਾਨੂੰ ਅਫਸੋਸ ਵੀ ਹੋ ਰਿਹਾ ਵੀ ਇਹਦੇ ਕਿੰਨੇ ਸੋਹਣੇ ਵਾਲ ਸੀ, ਗੁੱਤਾਂ ਸੀ। ਪਰ ਹੁਣ ਰੀਤਾ ਨਾਲ ਭੈਣ ਨੇ ਪੰਜ ਬੱਚਿਆਂ ਨੂੰ ਸਾਂਭਣਾ, ਉਹ ਤੋਂ ਵੀ ਸ਼ਾਇਦ ਨਹੀਂ ਸੀ ਸਾਂਭੇ ਜਾਂਦੇ। ਉਹਨੇ ਵਾਲ ਕੱਟ ਕੇ ਚਲੋ ਸੌਖੇ ਹੋ ਗਏ ਵੀ ਹਰ ਰੋਜ਼ ਬਾਹੁਣੇ, ਗੁੱਤਾਂ ਕਰਨੀਆਂ। जी जब वहाँ पे आपके पास थी जैसे, तब वहाँ पे पंजाबी बोलती थी पहले कि नहीं?
हम्म। पहले पंजाबी बोलते, एक एक महीना तो पंजाबी बोला, एक महीना है।
पहले पंजाबी बोलती, एक महीना पंजाबी बोला, फिर धीरे धीरे दूसरे बच्चों के साथ सीख गया।
हम्म। हाँ हाँ सीख गया, बच्चे साथ खेलता था ना।
हाँ, उनके साथ सीख गया।